ਗੱਲ ਹੈ।
ਸਾਡਾ ਕੋਈ ਨੁਕਸਾਨ ਤਾਂ ਕੋਈ ਨਹੀਂ ਹੈਗਾ
ਪੱਕੀ ਗੱਲ ਹੈ।
ਨੰਬਰ ਤੇ ਲਿਖ ਦਿਓ।
ਆਪਣਾ ਨੰਬਰ।
ਨਹੀਂ, ਬੋਲ ਕੇ ਦੱਸਣਗੇ, ਬੋਲ ਕੇ ਦੱਸਣਗੇ।
ਚੱਲਦਾ ਜੇ।
ਨਾਂ ਯਾਦ ਜੇ ਇਹਨਾਂ ਨੂੰ?
98।
ਨਹੀਂ, ਨਹੀਂ, ਖਲੋ ਇੱਕ ਮਿੰਟ, ਇੱਕ ਮਿੰਟ ਖਲੋ, ਜਦੋਂ ਕਹਿਣਗੇ।
ਦੱਸ ਮੈਂ
ਇਹਨਾਂ ਨੂੰ ਪਹਿਲਾਂ ਬੋਲਣ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ, ਸਨਮਾਨਯੋਗ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚੋਂ ਗੁਜ਼ਰ ਰਿਹਾ, ਵੱਖ-ਵੱਖ ਇਲਾਕਿਆਂ ਵਿੱਚੋਂ। ਤੇ ਅੱਜ ਜੀ ਦਇਆ ਪ੍ਰਵਾਨ ਲੋਕ ਭਲਾਈ ਸੇਵਾ ਸੰਸਥਾ ਨਗਰ ਕੋਹਾਲੀ ਤੋਂ ਦਾਸ ਮੇਰੇ ਭਾਈ ਲਖਬੀਰ ਸਿੰਘ ਜੀ, ਸਤਿਕਾਰਯੋਗ ਛੀਨਾ ਸਾਹਿਬ ਜੀ, ਆਪਾਂ ਇਹਨਾਂ ਨਗਰਾਂ ਵਿੱਚ ਆਏ ਸੀ ਕੁਝ ਸੇਵਾ ਦੇ ਸਬੰਧ ਵਿੱਚ। ਸਾਨੂੰ ਉੱਥੋਂ ਪਤਾ ਲੱਗਾ ਕਿ ਪੱਖੋਕੇ ਟਾਹਲੀ ਸਾਹਿਬ, ਜੋ ਕਿ ਕਰਤਾਰਪੁਰ ਕੋਰੀਡੋਰ ਦੇ ਕੋਲ ਇੱਕ ਨਗਰ ਹੈ, ਉੱਥੇ ਇੱਕ ਪਰਿਵਾਰ ਦੇ ਕੋਲ ਜਾਣ ਦਾ ਮੌਕਾ ਮਿਲਿਆ। ਮਾਤਾ ਸਤਨਾਮ ਕੌਰ ਜੀ ਸਾਡੇ ਨਾਲ ਖੜ੍ਹੇ ਆ ਤੇ ਉਹਨਾਂ ਦੇ ਘਰ ਦੀ ਹਾਲਾਤ ਤੁਸੀਂ ਵੇਖ ਲਓ। ਦੋ ਬੇਟੇ ਆ, ਇੱਕ ਬੇਟਾ ਨਸ਼ਿਆਂ ਦੇ ਵਿੱਚ ਹੈ, ਉਹ ਵੀ ਜੇਲ੍ਹ 'ਚ ਆ। ਤੇ ਉਹਨਾਂ ਦੇ ਅੱਗੇ ਪਰਿਵਾਰ ਦੇ ਕੁੱਲ ਬੱਚੇ ਪਾ ਕੇ 10 ਜੀਅ ਨੇ ਤੇ ਹਾਲਾਤ ਐਸੇ, ਤੇ ਇੱਥੋਂ ਤੱਕ ਛਾਤੀ ਛਾਤੀ ਤੱਕ ਪਾਣੀ ਆ ਗਿਆ ਸੀ ਤੇ ਛੱਤਾਂ ਚੋਂਦੀਆਂ, ਡਿੱਗਣ ਵਾਲੀ ਹਾਲਾਤ ਆ ਤੇ ਕਮਰਿਆਂ ਦੇ ਵਿੱਚ ਸਾਹ ਵੀ ਨਹੀਂ ਲਿਆ ਜਾਂਦਾ। ਤੇ ਦਾਸਰਿਆਂ ਵੱਲੋਂ ਵੀ ਤੇ ਮਾਤਾ ਜੀ ਖੁਦ ਵੀ ਤੁਹਾਨੂੰ ਬੇਨਤੀ ਕਰਨਗੇ ਕਿ ਜਿੱਥੇ ਵੀ ਸੰਗਤਾਂ ਇਹ ਆਵਾਜ਼ ਸੁਣਨ, ਚਾਹੇ ਖਾਲਸਾ ਏਡ ਸੰਸਥਾ ਜਾਂ ਹੋਰ ਸੰਸਥਾਵਾਂ ਜਿਹੜੀਆਂ ਸਮੇਂ-ਸਮੇਂ ਤੇ ਸੇਵਾ ਕਰਦੀਆਂ ਨੇ ਲੋੜਵੰਦਾਂ ਦੀਆਂ, ਬੇਨਤੀ ਹੈ ਕਿ ਇਹਨਾਂ ਮਾਤਾ ਜੀ ਦਾ ਹੋਣਾਂ ਦਾ ਜਿਹੜਾ ਘਰ ਬਣਾਉਣ ਦੀ ਕਿਰਪਾਲਤਾ ਕਰਨ, ਤਾਂ ਕਿ ਇਹ ਵੀ ਆਪਣੇ ਘਰ ਵਿੱਚ ਸਹੀ ਤਰੀਕੇ ਨਾਲ ਰਹਿ ਸਕਣ। ਦੇਖੋ, ਹਾਲਤ ਵੇਖਣ ਯੋਗ ਨਹੀਂ ਆ, ਇੰਨਾ ਤਰਸਯੋਗ ਹਾਲਤ ਆ, ਛੱਤਾਂ ਚੋ ਰਹੀਆਂ ਨੇ। ਜਿੰਨੀ ਜਿੰਨੀ ਆਮ ਰਸੋਈ ਹੁੰਦੀ ਆ, ਓਨਾ ਓਨਾ ਕਮਰਾ ਏ ਤੇ ਦੋ ਕਮਰੇ ਤੇ 10 ਜੀ ਕੰਜਸਟਡ ਹੋਣੇ ਬੜੇ ਔਖੇ ਆ। ਤੇ ਬਾਕੀ ਮਾਤਾ ਜੀ ਹੋਣੀ ਤੁਹਾਨੂੰ ਆਪਣਾ ਫੋਨ ਨੰਬਰ ਵੀ ਦੱਸ ਦਿੰਦੇ ਆ ਤੇ ਆਪਣੇ ਹਾਲਾਤ ਵੀ ਦੱਸ ਦਿੰਦੇ ਆ। ਦਾਸਰਿਆਂ ਵੱਲੋਂ ਵੀ ਤੇ ਪਰਿਵਾਰ ਵੱਲੋਂ ਵੀ ਹੱਥ ਜੋੜ ਕੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜਲਦੀ ਤੋਂ ਜਲਦੀ ਵੱਧ ਤੋਂ ਵੱਧ ਸੇਵਾ ਕਰੋ, ਇਹਨਾਂ ਦਾ ਘਰ ਬਣਵਾ ਕੇ ਦਿਓ, ਤਾਂ ਕਿ ਮਾਤਾ ਜੀ ਆਪਣੀ ਜ਼ਿੰਦਗੀ ਆਪਣੇ ਪਰਿਵਾਰ ਵਿੱਚ ਸਹੀ ਤਰੀਕੇ ਨਾਲ ਜੀ ਸਕਣ। ਬੇਨਤੀ ਹੈ ਮਾਤਾ ਜੀ ਕਿ ਆਪ ਵੀ ਬੇਨਤੀ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੋ।
ਬੋਲ ਦਿਓ, ਬੇਨਤੀ ਕਰ ਦਿਓ।
ਬੇਨਤੀ ਕਰ ਦਿਓ ਸੰਗਤ ਨੂੰ।
ਮੇਰਾ ਘਰ ਬਣਾ ਦਿਓ।
ਬੇਨਤੀ ਹੈ ਵੀ ਮੇਰਾ ਇੱਧਰ ਹੜ੍ਹ ਆ ਕੇ ਮਕਾਨ ਸਾਡੇ ਖਰਾਬ ਹੋ ਗਏ, ਸਮਾਨ ਸਾਡਾ ਖਰਾਬ ਹੋ ਗਿਆ ਤੇ ਤੁਸੀਂ ਸਾਡੀ ਮਦਦ ਕਰੋ ਔਰ ਬਾਬਾ ਮਿਹਰ ਕਰੇ।
ਨੰਬਰ ਦੱਸ ਦਿਓ ਆਪਣਾ।
ਨਾ, 98142 80293।
ਨੰਬਰ ਹੈ 98142 80293। ਇਹ ਨੰਬਰ ਤੇ ਆਪ ਜੀ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਹੋ ਤੇ ਜ਼ਰੂਰ ਮਦਦ ਕਰਿਓ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਜੀ, ਵਾਹਿਗੁਰੂ ਜੀ।